ਮਾਲੋਵਾਲ ਦੀ ਟਰਾਲੀ ਬਈ ਜੌਨ ਟਾਂਗਰਾ, ਸੋਹਣੀ ਟਰਾਲੀ ਆ ਮਗਰ ਫਾੜ ਤੇ। ਚਲੋ ਵੀ ਮਗਰ ਆ ਗਿਆ ਜੋਗਾ ਸਿੰਘ। ਚੱਲ ਬਈ, ਚੱਲ ਬਈ, ਚੱਲ ਬਈ। ਮਗਰ 475 DI। ਹਾਂ, ਫੋਟੋ ਖਿੱਚਦਾ ਰਹੀ ਉੱਪਰ, ਫੋਟੋ ਤੇ ਚੱਲ ਚੱਲ ਜਾ ਤੇ ਚੱਲ। ਹਾਂਜੀ, ਬਹੁਤ ਵਧੀਆ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਸ਼ ਦੁਨੀਆ ਦੇ ਲੋਕੋ। 1 ਲੱਖ ਬੰਦਾ ਦੇਖੇ ਮੋਬਾਈਲ ਤੇ ਇਹਨਾਂ ਚੀਜ਼ਾਂ ਨੂੰ ਵੀ ਆਹ ਫਤਿਹਗੜ੍ਹ ਸਾਹਿਬ ਨੂੰ ਕਾਫਲਾ ਜਾ ਰਿਹਾ ਬਈ। ਸ਼ਾਬਾਸ਼, ਚੱਲ ਬਈ ਫਾਰਮ ਟਰੈਕ, ਚੱਲ ਬਈ ਫਾਰਮ ਟਰੈਕ। ਟ੍ਰੈਫਿਕ ਵੀ ਦੇਖ ਕੇ ਖੱਬੇ ਕਰ ਲਓ, ਟਰਾਲੀ ਥੱਲੇ ਲਾ ਕੇ ਅਗਲੀ ਟਰਾਲੀ ਨੂੰ ਕਹੋ ਥੱਲੇ ਚੱਲ, ਥੱਲੇ ਚੱਲ। ਟ੍ਰੈਫਿਕ ਵੀ ਚੱਲਦੀ ਰਹੇ, ਟ੍ਰੈਫਿਕ ਵੀ ਚੱਲਦੀ ਰਹੇ ਆਪਣੀਆਂ ਸਾਈਡਾਂ ਤੇ ਟਰਾਲੀਆਂ। ਆ ਚੱਲਿਆ ਜੀ ਫਾਰਮ ਟਰੈਕ 60 ਬਈ, ਇਹਦੇ ਮਗਰ 575 DI ਬਈ। ਦੋ ਮਗਰਲਾ ਮਗਰਲਾ ਕਾਫਲਾ ਮਗਰਲਾ ਟੁੱਟ ਰਿਹਾ, ਲੀਡਰ ਧਿਆਨ ਦੇਣ। ਹੌਲੀ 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 ਭਾਈ, 275 ਹੌਲੀ DI, ਹੌਲੀ ਹੌਲੀ DI 275। ਪਿਛਲਾ ਕਰਾ ਦਿਓ, ਪਿਛਲਾ ਕਰਾ ਦਿਓ, ਟਰੈਕਟਰ ਸਟਾਰਟ ਹੋਣ ਚ ਸਮੱਸਿਆ ਸੀ। ਹਾਂ, ਪਿਛਲਾ ਸਟਾਰਟ ਕਰਾ ਦਿਓ, ਇਹਦਾ ਪਿਛਲਾ ਸਟਾਰਟ ਕਰੋ। ਅਗਲਾ ਅਗਲਾ ਖਿੱਚੀ ਜਾਓ, ਜਿੰਨੇ ਖਲੋਣਾ ਉਹਨੂੰ ਅੱਗੇ ਕ੍ਰਾਸ ਕਰ ਦਿਓ। ਸ਼ਾਬਾਸ਼। ਆ HMT ਜੀਟਰ ਵੀ ਹੈਗਾ ਬਈ, ਪੁਰਾਣਾ ਮਾਡਲ। ਵਧੀਆ ਬਈ ਵਧੀਆ, ਸ਼ਾਬਾਸ਼ ਏ ਬਈ, ਸ਼ਾਬਾਸ਼ ਏ। ਕੁਰਬਾਨੀ ਵਾਲੇ ਯੋਧੇ ਆ ਬਈ, ਪਿੰਡ ਮਹਿਮੂਦਪੁਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਬਈ, ਮਹਿਤਾ ਜ਼ੋਨ ਬਈ, ਮਹਿਸਮਪੁਰ। ਹਾਂ ਹਾਂ, ਪਿੱਛੇ ਲੀਡਰ ਧਿਆਨ ਦੇਣ, ਹੌਲੀ ਆ। ਟਰੈਕਟਰ ਸਲੋ ਕਰ ਬਈ, ਟਰੈਕਟਰ ਸਲੋ ਕਰ, ਖੜ ਇੱਥੇ। ਮਗਰਲਾ ਮਗਰਲਾ ਕਾਫਲਾ, ਲੀਡਰ ਵੇਖਣ ਮਗਰਲਾ ਕਾਫਲਾ, ਲੀਡਰ ਵੇਖ ਖਲੋ ਕਾਕਾ। ਮਗਰਲਾ ਕਾਫਲਾ, ਮਗਰਲਾ ਕਾਫਲਾ, ਮਗਰਲਾ ਕਾਫਲਾ। 2 ਮਿੰਟ, 2 ਮਿੰਟ ਕਾਕਾ, 2 ਮਿੰਟ। ਹਾਂ, ਚੱਲ ਰਿਹਾ। ਹਾਂ ਬਈ, ਇਸ ਵੇਲੇ ਤੁਸੀਂ ਦੇਖ ਰਹੇ ਹੋ ਆਪਾਂ ਬਿਆਸ ਤੋਂ ਫਤਿਹਗੜ੍ਹ ਸਾਹਿਬ ਨੂੰ ਆਪਣਾ ਕਾਫਲਾ ਤੋਰ ਰਹੇ ਹੈਗੇ। ਅੰਮ੍ਰਿਤਸਰ ਜ਼ਿਲ੍ਹਾ, ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਗੁਰੂ ਕਾ ਬਾਗ ਜੋਨ ਬਈ, ਬਹੁਤ ਵਧੀਆ। ਚੱਲ ਬਈ, ਚੱਲ ਬਈ, ਚਲੋ ਬਈ ਗੁੰਨੋਵਾਲ ਬਈ, ਵਧੀਆ ਬਈ ਸ਼ੇਰਾ, ਵਧੀਆ ਬਈ, ਵਧੀਆ। ਦੋ ਟਰੈਕਟਰ ਟਰਾਲੀਆਂ ਬਈ, ਵਾਹ ਬਈ ਸ਼ੇਰੋ। ਜ਼ਿਲ੍ਹਾ ਅੰਮ੍ਰਿਤਸਰ, ਅਰਜਨ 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 ਯੂਥ, ਅਰਜਨ ਅਰਜਨ ਜਾ ਰਿਹਾ ਬਈ, ਬਹੁਤ ਵਧੀਆ ਬਈ। ਮਗਰ ਕਾਫਲਾ ਵੇਖੋ, ਲੀਡਰਸ਼ਿਪ, ਮਗਰ ਕਾਫਲਾ ਆ, ਦੋ ਤੋਰ ਦੋ, ਮਗਰ ਕਾਫਲਾ। ਉਹ ਵਿੱਚ ਵਾਲੀ ਟਰਾਲੀ ਨੂੰ ਕ੍ਰੋਸ ਕਰਾਓ। ਹਾਂਜੀ ਹਾਂਜੀ, ਵਿੱਚ ਫੇਰ ਖਲੋ ਜਾਂਦੇ, ਪਹਿਲਾਂ ਇੱਧਰੋਂ ਵੀ ਕਾਲੇ ਪੈ ਜਾਂਦੇ ਆ। ਹਾਂ ਚਲੋ, ਆ ਗਿਆ ਵੀ ਆ ਗਿਆ। ਸਵਰਾਜ 895 55 ਬਈ, ਸ਼ਾਬਾਸ਼ ਏ, ਵਧੀਆ। ਪਿੰਡ ਪੰਧੇਰ ਕਲਾਂ, ਦੋ ਟਰੈਕਟਰ ਟਰਾਲੀਆਂ, ਵਧੀਆ ਬਈ ਵਧੀਆ। ਸੋਨਾ ਫੇਰ ਫੇਰ ਕਾਫਲਾ ਮਗਰ, ਫੇਰ ਕਾਫਲਾ ਮਗਰ। ਹੌਲੀ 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 ਸ਼ੇਰੋ, ਹੌਲੀ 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 ਹੌਲੀ। ਪਰਲੇ ਬੰਨੇ ਵਾਲਾ ਤੋੜ ਦੋ ਦੋ। ਲੀਡਰਸ਼ਿਪ, ਮਗਰਲਾ ਕਾਫਲਾ, ਉੱਥੇ ਜਿੱਥੇ ਟਰਾਲੀ ਖਲੋਤੀ, ਉੱਥੇ ਬੰਦਾ ਖਿਲਾਰੋ, ਮਗਰੋਂ ਆ ਕੇ ਖਲੋ ਜਾਂਦੇ ਆ ਉਹ ਅਗਲੀ ਟਰਾਲੀ ਨੂੰ ਵੇਖ ਕੇ। ਅਗਲੇ ਬੰਨੇ ਬੰਦਾ ਖਿਲਾਰ ਦੋ ਕਿਰਪਾਲ, ਜਿੱਥੇ ਟਰਾਲੀ ਖਲੋਤੀ ਤਾਂ ਮੁੜ ਜਾਣ। ਹਾਂ, ਉਹ ਉੱਥੇ ਜਿੱਥੇ ਆ, ਉੱਥੇ ਗੜਬੜ ਹੋ ਰਹੀ ਆ। ਹਾਂ, ਆ ਜਾ ਰਿਹਾ ਬਈ ਮਹਿੰਦਰਾ 575, ਠੀਕ ਆ। ਅਗਲੇ ਬੰਨੇ ਮੈਸੀ ਬਈ, ਨਵਾਂ ਨਵਾਂ ਮਾਡਲ, ਨਵਾਂ ਮਾਡਲ ਮੈਸੀ ਦਾ, ਗੱਗੋਮਾਹਲ ਜ਼ੋਨ, ਦੋ ਟਰੈਕਟਰ ਟਰਾਲੀਆਂ। ਹਾਂ, ਬੋਲੋ। ਆ ਚੱਲ ਨਾਲਾ ਬਾਰਡਰ ਆ, ਬਟਾਲਾ, ਬਟਾਲਾ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਇਲਾਕੇ ਵਾਲੀਆਂ ਟਰਾਲੀਆਂ ਬਈ। ਅੱਗੇ ਚੱਲ ਪਿਆ ਵੀ, ਚੱਲ ਪਿਆ ਲੌਂਗੋਵਾਲ ਪੌੜੀ ਸਾਹਿਬ, ਇਹ ਵੀ ਬਿਲਕੁਲ ਬਾਰਡਰ ਦੇ ਉੱਤੋਂ ਬਈ, ਅਟਾਰੀ ਬਾਰਡਰ। ਹਾਂ, ਖਿਆਰਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ। ਵਾਹ, ਜ਼ਬਰਦਸਤ ਬਈ, ਸ਼ੇਅਰ ਕਰ ਦਿਓ। ਅਰਜਨ ਚੱਲ ਰਿਹਾ, ਅਰਜਨ, ਅਰਜਨ ਜਾ ਰਿਹਾ ਬਈ, ਜ਼ਬਰਦਸਤ ਅਰਜਨ ਜਾ ਰਿਹਾ ਬਈ। ਆ ਗਿਆ ਬਈ 500, ਤੁਸੀਂ ਸ਼ੇਅਰ ਕਰਤਾ, ਨਿਊਜ਼ 18 ਆ ਗਿਆ ਬਈ, ਬਾਹਰ ਨਿਕਲ ਆਇਆ ਬਈ। ਤਗੜੇ ਹੋ ਜਾਓ, ਸ਼ਾਬਾਸ਼ ਬਈ। ਬਾਬਾ ਬੁੱਢਾ ਜੀ ਜੋੜ ਸਹਿਣੇ ਵਾਲੀ ਬਈ, ਸ਼ਾਬਾਸ਼ ਬਈ। ਬਾਬਾ ਬੁੱਢਾ ਜੀ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਆ ਜਾ ਰਿਹਾ ਵੀ, ਆ ਜਾਓ ਵੀ, ਕਾਫਲਾ ਬਹੁਤ ਤਗੜਾ। ਹੁਣ ਤੋਂ ਦਿਖੂਗਾ ਮਗਰੋਂ ਕਾਫਲਾ, ਤੋਰੋ ਬਈ। ਅਜਨਾਲਾ, ਅਜਨਾਲਾ ਹਲਕੇ ਪਿੰਡ ਬਈ, ਚੱਲਿਆ ਵੀ ਕਾਫਲਾ ਬਈ, ਸ਼ਾਬਾਸ਼ ਹੈ ਬਈ ਸ਼ੇਰੋ। ਸੋਨਾਲੀਕਾ, ਸੋਨਾਲੀਕਾ ਬਈ, ਸੋਨਾਲੀਕਾ, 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 ਹਾਂ, ਸੋਨਾਲੀਕਾ ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, 500 ਹਜ਼ਾਰ ਬੰਦਾ ਦੀਦਾ ਹੋਵੇ। ਚੈਨਲ ਫੇਲ ਕਰਾ ਦਿਓ ਚੈਨਲ। ਕੋਟਲਾ ਗੁੱਜਰਾਂ ਮਜੀਠਾ ਬਈ, ਜ਼ਬਰਦਸਤ ਬਈ, ਜ਼ਬਰਦਸਤ ਬਈ। ਕੱਥੂ ਨੰਗਲ, ਕੱਥੂ ਨੰਗਲ ਬਈ, ਜ਼ਿਲ੍ਹਾ ਅੰਮ੍ਰਿਤਸਰ ਦਾ ਕਾਫਲਾ। ਦੂਜੀ ਲਾਈਨ ਵੀ ਲਾ ਕੇ ਰੱਖੋ, ਲੋੜ ਪਈ ਚਲਾ ਲਾਂਗੇ। ਸ਼ਾਬਾਸ਼ ਬਈ, ਸ਼ਾਬਾਸ਼। ਹੁਣ ਚਾਲੇ ਬਣੇ ਆ ਬਈ, ਧੁੰਦ ਵਿੱਚ ਹੁਣ ਦਿਖ ਰਿਹਾ। ਕੱਥੂ ਨੰਗਲ ਜ਼ੋਨ, ਵਿਚਕਾਰਲਾ ਟਰੈਕਟਰ ਬਈ, ਬਾਬਾ ਬੁੱਢਾ ਜੀ ਧਰਤੀ ਤੋਂ ਆ ਬਈ ਜਾ ਰਿਹਾ, ਬਾਬਾ ਬੁੱਢਾ ਜੀ ਧਰਤੀ ਤੋਂ, ਕੱਥੂ ਨੰਗਲ ਤੋਂ ਬਈ। ਆ ਚੱਲ ਪਿਆ ਕਾਫਲਾ ਬਈ, ਆ ਗਿਆ ਵੀ ਫੱਤੂ ਭੀਲਾ, ਬਾਬਾ ਬੁੱਢਾ ਸਾਹਿਬ ਜ਼ੋਨ, ਗੁਰੂ ਸਾਹਿਬ ਦੀ ਧਰਤੀ, ਗੁਰੂ ਰਾਮਦਾਸ ਨਗਰੀ ਦਾ ਕਾਫਲਾ ਦਿੱਲੀ ਦੇ ਮੋਰਚਾ ਵੱਲ ਨੂੰ ਰਵਾਨਾ ਹੁੰਦਾ ਹੋਇਆ। ਆ ਚੱਲਾ ਸਾਧੂਪੁਰਾ। ਬਹੁਤ ਆ ਜੀ, ਆਪਾਂ 16,000 ਟਪਾ ਦੇਣਾ ਐਤਕੀ। ਚੈਨਲ ਫੇਲ ਕਰ ਦੇਣੇ ਆ ਮੇਰੇ ਟੀਵੀਆਂ ਦੇ। ਹਾਂ ਬਈ, ਅੰਮ੍ਰਿਤਸਰ, ਅੰਮ੍ਰਿਤਸਰ ਸ਼ੇਰੋ, ਜ਼ਿਲ੍ਹਾ ਅੰਮ੍ਰਿਤਸਰ ਚੱਲ ਰਿਹਾ ਬਈ, ਅੰਮ੍ਰਿਤਸਰ। ਹਾਂ, ਆ ਚੱਲ ਰਿਹਾ ਬਈ ਪਿੰਡ ਜੱਬੇਵਾਲ, ਬਿਲਕੁਲ ਅੰਮ੍ਰਿਤਸਰ ਦੇ ਨੇੜੇ। ਹਾਂ, ਚਲੋ ਬਈ। ਹਾਂ, ਲਾਲਾ।
ਲਗਾਤਾਰ ਕਾਫਲਾ। ਸ਼ਾਬਾਸ਼ ਬਈ ਸ਼ੇਰੋ, ਸ਼ਾਬਾਸ਼। ਮਗਰੋਂ ਕਾਫਲਾ ਜੰਡਿਆਲਾ ਗੁਰੂ ਇਕਾਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ। ਅਰਜਨ ਚੱਲਿਆ ਵੀ। ਆ ਚੱਲ ਰਿਹਾ ਦਿੱਲੀ ਕਿਸਾਨੀ ਮੋਰਚਾ, ਠੀਕ ਹੈ, ਪਿੰਡ ਨੰਗਲ ਗੁਰੂ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ। ਮਗਰੋਂ ਕਾਫਲਾ, ਕਾਫਲਾ ਲੀਡਰੋ ਕਾਫਲਾ। ਇਧਰ ਵਾਲੀ ਸੱਜੇ ਬੰਨੇ ਵਾਲੀ ਬੱਗਿਆ ਤੋੜ ਦੇ, ਇਧਰ ਵਾਲੀ ਤੋੜ ਦੇ। ਬੱਗਾ ਸਾਹਿਬ, ਦੂਜੇ ਬੰਨੇ ਵਾਲੀ ਤੋਰੋ। ਤੇ ਨਹੀਂ ਆ ਰਿਹਾ, ਚੱਲ ਠੀਕ ਆ, ਲਾਗੇ ਲਾ ਕੇ ਖੜੀ ਕਰੋ ਇੱਥੇ। ਆ ਗਿਆ ਵੀ, ਸ਼ਾਬਾਸ਼ ਏ ਬਈ। ਪਿਛਲੇ ਬੰਨੇ ਟਰਾਲੀ ਦੇ ਖਲੋ ਕਿਰਪਾਲ। ਬੰਡਾਲਾ ਬਈ ਬੰਡਾਲਾ। ਸੋਨਾਲੀਕਾ, ਸੋਨਾਲੀਕਾ ਬਈ। ਬੱਲਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ। ਅਰਜਨ, ਅਰਜਨ, ਅਰਜਨ। ਕਾਫਲਾ, ਕਾਫਲਾ, ਮਗਰੋਂ ਕਾਫਲਾ, ਕਿਰਪਾਲ ਪਿੱਛੇ ਖਲੋ ਕੇ ਰਹੋ। ਮਜੀਠਾ ਜ਼ੋਨ ਬੇਗੇਵਾਲ ਪਿੰਡ ਬਈ, ਬੇਗੇਵਾਲ। ਮਹਿੰਦਰਾ, ਮਹਿੰਦਰਾ 585 ਚੱਲ ਪਿਆ ਵੀ, ਮਹਿੰਦਰਾ 585 ਚੱਲ ਪਿਆ ਵੀ, ਮਹਿੰਦਰਾ 585। ਕੋਟਲਾ ਸੁਲਤਾਨ ਸਿੰਘ ਜ਼ੋਨ ਮਜੀਠਾ ਚੱਲਦਾ ਬਈ, ਸੋਨਾਲੀਕਾ ਜਾ ਰਿਹਾ ਬਈ, ਸੋਨਾਲੀਕਾ। ਹਾਂਜੀ, ਆ ਚੱਲ ਰਿਹਾ ਵੀ ਕਾਈ ਪਿੰਡ ਧਾਰੇ ਟਾਂਗਰਾ, ਟਾਂਗਰਾ ਜ਼ੋਨ ਬਈ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ ਬਈ। ਆ ਬਈ ਨਵਾਂ ਮਹਿੰਦਰਾ, ਮਹਿੰਦਰਾ ਨਵਾਂ ਮਾਡਲ 4x4 ਬਈ। ਵਧੀਆ ਬਈ, ਵਧੀਆ ਬਈ। ਮਗਰ ਕਾਫਲਾ ਕਿਰਪਾਲੋ, ਮਗਰ ਕਾਫਲਾ, ਮਗਰ ਕਾਫਲਾ, ਕਿਰਪਾਲ ਸਿੰਘ ਕਾਫਲਾ। आप देखिए, आप दिखाइए मीडिया को, आप देख रहे हैं जिस तरह से ट्रैक्टर ट्रॉली जा रहे हैं, आप गिनती कीजिए कितनी है, बहुत बड़ी तादाद में जा रहे हैं। ਮਗਰੋਂ ਕਾਫਲਾ ਜਾਣਾ, ਮਗਰੋਂ ਕਾਫਲਾ ਟੁੱਟਦਾ ਨਹੀਂ ਚਾਹੀਦਾ। ਗੱਗੋਮਾਹਲ, ਜ਼ਿਲ੍ਹਾ ਅੰਮ੍ਰਿਤਸਰ। ਮਹਿੰਦਰਾ ਵੀ ਮਹਿੰਦਰਾ ਆ ਰਿਹਾ ਭਾਈ। ਲੋਪੋਕੇ, ਲੋਪੋਕੇ ਬਾਰਡਰ, ਬਾਰਡਰ ਤੋਂ ਬਈ। ਗੁੱਜਰ, हाँ, लोधी गुज्जर है भी बार्डर बिल्कुल पाकिस्तान के पास से। ये भी लोपोके जोन, जिला अमृतसर, बार्डर, बार्डर। ਹਾਂਜੀ ਬਈ, ਚੱਲ ਰਿਹਾ ਫਾਰਮ ਟਰੈਕ 60 ਬਈ, ਜ਼ੋਨ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ। ਬਹੁਤ ਵਧੀਆ ਵੀ, ਸ਼ਾਬਾਸ਼ ਏ। ਚਲੋ ਆ ਚੱਲੇ ਜੇ ਬਈ। ਧੌਲਖੜਾ ਰਾਮ ਤੀਰਥ, ਰਾਮ ਤੀਰਥ ਅੰਮ੍ਰਿਤਸਰ ਦੇ ਨੇੜੇ ਤੋਂ।
ਸਵਰਾਜ 724 ਪਈ ਚੱਲਿਆ ਜੇ ਸ਼ੇਰੋ, ਸਵਰਾਜ 724 ਬਈ। ਆ ਚੱਲਿਆ ਜੇ ਸੋਨਾਲੀਕਾ ਜੋੜ ਮਜੀਠਾ, ਪਿੰਡ ਹਮਜ਼ਾ, ਦੋ ਟਰੈਕਟਰ ਟਰਾਲੀਆਂ ਬਈ, ਲਗਭਗ ਹੀ ਦੋ ਟਰੈਕਟਰ ਟਰਾਲੀਆਂ ਹਰ ਥਾਂ ਤੋਂ। ਆ ਬਈ ਨਵੇਂ ਮਾਡਲ ਆ ਕਰਤਾਰ 4x4 ਬਈ ਕਰਤਾਰ, ਚੱਕ ਮਿਸ਼ਰੀ ਖਾਂ। ਆ ਸੋਨਾਲੀਕਾ ਬਾਈ।